ਨੇ ਯਾਰ ਨੂੰ।
ਹੁਣ ਤਾਂ ਨਹੀਂ, ਹੁਣ ਤਾਂ ਨਹੀਂ ਹੈਗੀ ਰਾਜੂ, ਸਹੀ ਗੱਲ।
ਮੈਂ ਭੈਣ ਕਢਾ ਲਈ ਬੱਕਰੀਆਂ ਨੂੰ ਫਸਲਾਂ ਚਾਰ ਚਾਰ ਜੱਟਾਂ ਦੀਆਂ ਸਾਰੀ ਉਮਰ, ਤਾਂ ਨਹੀਂ ਭੈਣ ਦੀਆਂ ਲੌੜੀਆਂ ਨੇ ਪੂਰਾ ਦੁੱਧ ਕਰਿਆ। ਅੱਜ ਕੱਲ ਫੁੱਦੂ ਬੱਕਰੀ ਦੁੱਧ ਨਹੀਂ ਦਿੰਦੀ।
ਹੁਣ ਤਾਂ ਨਹੀਂ।
ਹਾਂ, ਮਾਰੂ ਥਾਪੜਾ, ਮੈਨੂੰ ਗੁੱਸਾ ਚਾੜਦਾ ਤੂੰ। ਬੱਕਰੀ ਦਿੰਦੀ ਐ ਚੇਤ ਦੇ ਮਹੀਨੇ ਫੱਗਣ ਦੇ ਦੁੱਧ, ਸਰੋਂ ਦੇ ਫੁੱਲ ਖਾ ਕੇ ਤਾਜ਼ੀਆਂ ਸੂਈਆਂ ਹੋਈਆਂ।
ਵਿਕਾਉਣੀ ਹੈ ਵਿਕਾ ਦੇ ਖੁਸ਼ ਹੋ ਕੇ, ਮੇਰੀ ਗੱਲ ਸੁਣ।
ਉਦੋਂ ਆਕੜ ਕੇ ਆਉਂਦੀ ਆ, ਫਸਦੀ ਵੀ ਮੈਨੂੰ ਝੋਲਾ ਹੱਥ ਨੂੰ ਮੂੰਹ ਚੜਦੀ ਐ ਤੇਰੇ ਵਰਗੇ ਦਾ, ਐ ਮੋਢੇ ਤੇ ਧਰ ਲੈਂਦੀ ਐ ਮੂੰਹ ਵੀ ਚੋਈ ਜਾ। ਕਿਉਂ ਜੀ? ਅੱਜ ਕੱਲ ਕੱਲ ਦੀ ਭੂਤਨੀ ਸਿਵਿਆ ਜੱਦ ਸਾਨੂੰ ਗਿੱਧੇ ਸਿਖਾਉਂਦਾ ਆ, ਪੂਰਾ ਦੁੱਧ ਦਿੰਦੀ ਐ ਤਾਇਆ।
ਦੇਖ ਲੈ। ਉਹ ਰਾਜੂ, ਇੰਨੀ ਗੱਲ ਤਾਂ ਕਰੀ ਦੀ ਮੈਂ ਤੇਰੇ ਨਾਲ, ਜੇ ਤਾਂ ਵਿਕਾਉਣੀ ਹੈ ਵਿਕਾ ਦੇ ਯਾਰ, ਦੇਖ ਲੈ ਹਨਾ ਗੱਲ।
ਉਹੀ ਬਾਗੜੀਆਂ ਵਾਲੀਆਂ ਗੱਲਾਂ ਮੈਨੂੰ ਨਾ ਦੇ ਕੇ ਉਹਦੀਆਂ ਛੱਲਾਂ, ਮੇਰੇ ਨਾਲ ਸਿੱਧੀਆਂ ਕਰ ਗੱਲਾਂ, ਮੈਂ ਵਜਾ ਦੂੰ ਤੇਰੀਆਂ ਟੱਲਾਂ।
ਲੈ ਬਸ ਤੇਰੇ ਸਾਹਮਣੇ ਹੈ ਜਿਹੜੀ ਹੈ, ਬਸ ਠੀਕ ਹੈ। ਹੁਣ ਤਾਂ ਨਾ ਤੇਰੇ ਵੀ ਸਾਹਮਣੇ ਹੈ, ਜਿੰਨੇ ਦਾ ਮਾਲ ਹੈ ਵਿਕਾ ਦੀ ਬਸ, ਠੀਕ ਹੈ।
ਮੇਰੇ ਸਾਹਮਣੇ ਨਹੀਂ, ਤੇਰੇ ਸਾਹਮਣੇ ਨਹੀਂ, ਰੱਬ ਦੇ ਸਾਹਮਣੇ ਐ। ਮਾਲ ਪੈਂਤੀ ਸੌ ਦਾ,
ਕੋਈ ਨਾ, ਭਾਵੇਂ ਇੱਕ ਰੁਪਈਆ ਦਾ ਕਹਿ,
ਮਾਲ ਪੈਂਤੀ ਸੌ ਦਾ ਦੇਣੀ ਐ,
ਕੋਈ ਨਾ ਰਾਜੂ, ਵੇਚ ਦਾਂਗੇ, ਕੋਈ ਨਾ ਬਣ ਕੇ ਬੱਕਰੀ।
ਫਿਰ ਪੈਸੇ ਲੈ।